ਧਰਮਾਂ ਗ੍ਰੰਥਾਂ ਦਾ ਮੁਤਾਲਿਆ ਕਰੀਏ ਨਾ, ਤੇ ਦਸਮ ਗ੍ਰੰਥ ਵਿੱਚ ਵਿਸ਼ਨੂੰ ਦੇ 24 ਅਵਤਾਰਾਂ ਦਾ ਜ਼ਿਕਰ ਹੈ, ਬ੍ਰਹਮਾ ਦੇ 7 ਅਵਤਾਰਾਂ ਦਾ ਜ਼ਿਕਰ ਹੈ। ਆ ਮੈਂ ਦਸਮ ਦੀ ਗੱਲ ਕੀਤੀ, ਕਈਆਂ ਨੂੰ ਤਾਪ ਚੜ੍ਹ ਜਾਂਦਾ ਦਸਮ ਦੇ ਨਾਂ ਤੇ। ਇਹ ਗਿਆਨੀ ਵੀ ਦਸਮ ਦਾ ਹਮਾਇਤੀ ਜਾਪਦਾ। ਉਹ ਤੁਹਾਡਾ ਬੇੜਾ ਗਰਕ ਹੋ ਜੇ ਮਸੰਦੋ, ਵੀ ਜੇ ਦਸਵੀਂ ਛੱਡ ਦਿੱਤਾ ਤੇ ਜਾਪ ਸਾਹਿਬ ਕਿੱਥੋਂ ਲੈ ਕੇ ਆਓਗੇ? ਜੇ Dasam Di bani ਨਾਲ ਅਲਰਜੀ ਹੈ ਤੇ ਚੌਪਈ ਸਾਹਿਬ ਕਿੱਥੋਂ ਪੜ੍ਹੋਗੇ? ਜੇ Dasam Di bani ਤੁਹਾਨੂੰ ਚੁੱਭਦੀ ਹੈ ਤੇ ਸੋਈਏ ਕਿੱਥੋਂ ਪੜ੍ਹੋਗੇ? ਜੇ Dasam Di bani ਤੁਹਾਨੂੰ ਪਰੇਸ਼ਾਨ ਕਰਦੀ ਹੈ, ਅਰਦਾਸ ਕਿੱਥੋਂ ਕਰੋਗੇ? ਰਮਾਇਣ ਦੀ ਪੋਥੀ ਲਿਆਓਗੇ? ਗੁਰੂ ਸਾਨੂੰ ਸੁਮੱਤ ਬਖਸ਼ੇ, ਸਾਡੇ ਤੇ ਰਹਿਮਤ ਕਰੇ, ਅਸੀਂ ਗੁਰੂ ਕੀ ਬਾਣੀ ਤੇ ਕਿੰਤੂ ਨਾ ਕਰੀਏ। ਗਿਆਨੀ ਜੀ, ਤੁਸੀਂ ਕਾਹਲੇ ਨਾ ਪਿਆ ਕਰੋ, ਤੁਸੀਂ ਬੜੇ ਜਜ਼ਬਾਤੀ ਹੋ, ਕਥਾ ਕਰਦੇ। ਅਸੀਂ ਦਸਮ ਦੇ ਉਲਟ ਨਹੀਂ, ਅਸੀਂ ਤਾਂ ਚਲਿੱਤਰਾਂ ਨੂੰ ਮਾੜਾ ਕਹਿੰਦੇ ਆ, ਉਹ ਨਾ ਮੰਨੋ। ਭਲਿਓ ਪੁਰਸ਼ੋ, ਤੁਸੀਂ ਬੜੇ ਖੋਜੀ ਹੋ, ਤੁਹਾਡਾ ਧੰਨਵਾਦ, ਤੁਹਾਡੀ ਖੋਜ ਦਾ ਧੰਨਵਾਦ। ਪਰ ਗੁਰਬਾਣੀ ਵਿੱਚ ਇੱਕ ਪੰਕਤੀ ਆਉਂਦੀ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਸੁਹਾਗਣੀ ਤੁਮ ਕੋ ਰੈਣ ਵਿਹਾਏ। ਇਹ ਸ਼ਬਦ ਦੀ ਸਾਰੀ ਵਿਆਖਿਆ ਚਰਿੱਤਰ 'ਚ, ਜਿਹਨੂੰ ਤੁਸੀਂ ਮਾੜਾ ਕਹਿੰਦੇ ਹੋ।